ਅਸੀਂ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੱਬ ਖੋਲਣ ਜਾ ਰਹੇ ਹਾਂ ਜਿੱਥੇ ਕਿ ਔਰਤਾਂ ਨੂੰ ਉਹਨਾਂ ਦੇ ਹੁਨਰ ਦੀ ਸਿਖਲਾਈ ਦਿੱਤੀ ਜਾਏਗੀ ਜਿੱਥੇ ਕਿ ਔਰਤਾਂ ਦਾ ਟੈਲੈਂਟ ਲੱਭਿਆ ਜਾਏਗਾ ਜਿੱਥੇ ਔਰਤਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਨਾਂ ਦੀ ਗੱਲ ਸੁਣੀ ਜਾਏਗੀ ਸਰਕਾਰ ਤੱਕ ਪਹੁੰਚਾਈ ਜਾਏਗੀ ਸੋ ਇਹੋ ਜਿਹੇ 16 ਜਿਹੜੇ ਡਿਸਟ੍ਰਿਕਟ ਹੱਬ ਅਸੀਂ ਸਥਾਪਿਤ ਕਰਨ ਜਾ ਰਹੇ ਹਾਂ ਸਾਡੇ ਕੋਲ ਅਜੇ ਹੇ ਮਾਵਾਂ ਸੀ ਜਿਨ੍ਹਾਂ ਦੇ ਦੂਜੀ ਬੇਟੀ ਜਿਹੜੀ ਹੈ ਦੂਜਾ ਬੱਚਾ ਉਹ ਇੱਕ ਲੜਕੀ ਪੈਦਾ ਹੁੰਦੀ ਹੈ ਉਹਨਾਂ ਨੂੰ ਅਸੀਂ 6000 ਦੇ ਤੌਰ ਤੇ ਇੱਕ ਵਿੱਤੀ ਸਹਾਇਤਾ ਜਿਹੜੀ ਦਿੱਤੀ ਹੈ ਔਰ ਕੁੱਲ 42 ਕਰੋੜ ਦੀ ਵਿੱਤੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਇਹੋ ਜੀਆਂ ਮਾਵਾਂ ਨੂੰ ਅਸੀਂ ਦਿੱਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਹੇਠ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਜਿਹੜਾ ਬੱਚਿਆਂ ਨੂੰ ਦਿੰਨੇ ਆ ਸਾਡੀਆਂ ਆਂਗਣਵਾੜੀ ਵਰਕਰਸ ਪਹੁੰਚਾਉਂਦੀਆਂ ਨੇ ਉਹ 2 ਸਾਲ ਦੌਰਾਨ ਦੇਖੀ ਇੱਕ ਵੱਡੀ ਗਰਾਵਟ ਜਿਹੜੀ ਕਪੋਸ਼ਿਤ ਨਾਲ ਸ਼িকার ਬੱਚਿਆਂ ਦੇ ਵਿੱਚ ਲੈ ਕੇ ਆਂਦੀ ਹੈ ਸੋ ਇਹ ਖੁਲਾਸਾ ਸੈਂਟਰ ਗਵਰਨਮੈਂਟ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਪੋਸ਼ਿਤ ਬੱਚਿਆਂ ਦੇ ਵਿੱਚ ਬਹੁਤ ਵੱਡੀ ਗਰਾਵਟ ਆਈ ਹੈ ਸੋ ਇਹ ਮਾਨ ਸਰ ਦੀ ਅਗਵਾਈ ਦੇ ਵਿੱਚ ਅਸੀਂ ਸਾਰਾ ਕੁਝ ਕੀਤਾ ਅੱਜ ਦੇ ਇਸ ਪਵਿੱਤਰ ਤਿਹਾਰ ਤੇ ਸਾਡੇ ਵਿਸ਼ੇਸ਼ ਮਹਿਮਾਨ ਸਾਡੀਆਂ ਧੀਆਂ ਪੈਣਾ ਜ਼ਿਲ੍ਹੇ ਦੇ ਚੇਅਰਮੈਨ ਸਾਰੇ ਹੀ ਭੈਣ ਭਰਾ ਮੈਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਮੈਨੂੰ ਮੇਰੇ ਏਸੀਐਸ ਮੈਡਮ ਰਾਜੀ ਨੇ ਪੁੱਛਿਆ ਸੀ ਕਿ ਕੀ ਆਪਾਂ ਇਹ ਰਵਾਇਤ ਪਾਵਾਂਗੇ ਕਿ ਹਰ ਰਖੜੀ ਵੇਲੇ ਅਸੀਂ ਮੁੱਖ ਮੰਤਰੀ ਪੰਜਾਬ ਜੀ ਨੂੰ ਚੀਫ ਗੈਸਟ ਬੁਲਾਵਾਂਗੇ ਕਿਉਂਕਿ ਅਸੀਂ ਪਿਛਲੀ ਰਖੜੀ ਵੇਲੇ ਵੀ ਸੀਐਮ ਸਾਹਿਬ ਤੋਂ ਹੀ ਪ੍ਰੋਗਰਾਮ ਕਰਾਇਆ ਸੀ ਸੋ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਜਦੋਂ ਥੇ ਧੀਆਂ ਭੈਣਾਂ ਦੀ ਗੱਲ ਹੋਵੇ ਉੱਥੇ ਸੀਐਮ ਸਾਹਿਬ ਦੇ ਕੀ ਵਿਚਾਰ ਨੇ ਕੀ ਸੋਚਦੇ ਨੇ ਉਹਨਾਂ ਦੀ ਸ਼ਮੂਲੀਅਤ ਜ਼ਰੂਰੀ ਹੋ ਜਾਂਦੀ ਨੇ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਦਿਲਾਂ ਵਿੱਚ ਇੱਕ ਮੁੱਖ ਮੰਤਰੀ ਦੇ ਤੌਰ ਤੇ ਇਹ ਇੱਕ ਲੀਡਰ ਦੇ ਤੌਰ ਤੇ ਹੀ ਨਹੀਂ ਬਹੁਤ ਸਾਲ ਪਹਿਲਾਂ ਤੋਂ ਇੱਕ ਕਲਾਕਾਰ ਦੇ ਤੌਰ ਤੇ ਵੀ ਵਸੇ ਹੋਏ ਨੇ ਔਰ ਇੰਨੀ ਗਹਿਰਾਈ ਨਾਲ ਵਸੇ ਹੋਏ ਆ ਮੈਨੂੰ ਯਾਦ ਆ ਕਿ ਜਦੋਂ ਵੀ ਕਿਤੇ ਟੀਵੀ ਤੇ ਇਹਨਾਂ ਦਾ ਪ੍ਰੋਗਰਾਮ ਆਉਂਦਾ ਸੀ ਤਾਂ ਤਿੰਨ ਪੀੜੀਆਂ ਇਕੱਠੀਆਂ ਬੈਠ ਕੇ ਦੇਖਦੀਆਂ ਸੀ ਦਾਦਾ ਪੋਤਾ ਔਰ ਨਾਲ ਬੇਟਾ ਤੇ ਬੇਟੀਆਂ ਵੀ ਮਾਵਾਂ ਵੀ ਸੋ ਪੂਰਾ ਪਰਿਵਾਰ ਇਹ ਦੇਖਦਾ ਸੀ ਕਿ ਭਗਵੰਤ ਮਾਨ ਕੀ ਕਹਿ ਰਿਹਾ ਔਰ ਮੈਨੂੰ ਲੱਗਦਾ ਕਿ ਜਿੰਨਾ ਕੁ ਮਾਨ ਸਾਹਿਬ ਨੇ ਉਸ ਕਮੇਟੀ ਰਾਹੀਂ ਲੋਕਾਂ ਤੱਕ ਪਹੁੰਚਾਇਆ ਔਰ ਸਭ ਤੋਂ ਵੱਡੀ ਗੱਲ ਵੱਡਾ ਮੈਸੇਜ ਜਿਹੜਾ ਜਾਂਦਾ ਸੀ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਜਾਂਦਾ ਸੀ ਇੱਕ ਕਮੇਟੀ ਦੇ ਰਾਹੀਂ ਇਹ ਵੱਡਾ ਮੈਸੇਜ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ ਬਹੁਤ ਡੇਰਿੰਗ ਹੁੰਦਾ ਸਰਕਾਰਾਂ ਦੇ ਵਿੱਚ ਰਹਿ ਕੇ ਔਰ ਹੈਰਾਨੀ ਇਸ ਗੱਲ ਦੀ ਸੀ ਕਿ ਇਹ ਸਭ ਕੁਝ ਕਿੱਥੋਂ ਸਿੱਖਿਆ ਜਾਂਦਾ ਆਖਰ ਕੌਣ ਸਿਖਾਉਂਦਾ ਤਾਂ ਮੇਰੇ ਮਨ 'ਚ ਬਹੁਤ ਇੱਛਾ ਸੀ ਕਿ ਮਾਨ ਸਾਹਿਬ ਨੇ ਇਹ ਸਭ ਕੁਝ ਕਿੱਥੋਂ ਸਿੱਖਿਆ ਪਿਛਲੇ ਸਾਲ ਪਿੰਡ ਸਤੌਜ ਦੇ ਵਿੱਚ ਅਸੀਂ ਇੱਕ ਬਜ਼ੁਰਗਾਂ ਦੇ ਲਈ ਪ੍ਰੋਗਰਾਮ ਕੀਤਾ ਸੀ ਉੱਥੇ ਇੱਕ ਛੋਟੇ ਜਿਹੇ ਘਰ ਵਿੱਚ ਮੈਨੂੰ ਉਹ ਇਨਸਾਨ ਲੱਭ ਗਿਆ ਜਿਸ ਨੇ ਮਾਨ ਸਾਹਿਬ ਨੂੰ ਇਹ ਸਾਰਾ ਕੁਝ ਸਿਖਾਇਆ ਸੋ ਮੇਰੀ ਮਰਦ ਮਾਤਾ ਹਰਪਾਲ ਕੌਰ ਜੀ ਜੋ ਮਾਨ ਸਾਹਿਬ ਦੇ ਮਾਤਾ ਜੀ ਨੇ ਮੈਂ ਕਹਿਣਾ ਚਾਹਾਂਗੀ ਕਿ ਇਹੋ ਜਿਹੇ ਅਣਗਿਣਤ ਮਾਵਾ ਅਣਗਿਣਤ ਭੈਣਾ ਜਿਹੜੀਆਂ ਆਪਣੇ ਬੱਚਿਆਂ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਜਾਂਦੀਆਂ ਨੇ ਔਰ ਉਹਨਾਂ ਦੇ ਨਾਮ ਕਈ ਵਾਰੀ ਸਾਨੂੰ ਪਤਾ ਵੀ ਨਹੀਂ ਹੁੰਦੇ ਇਹੋ ਜਿਹਾ ਕੁਝ ਪੰਜਾਬ 'ਚ ਵੀ ਬਹੁਤ ਵਰੀ ਹੋਇਆ 1947 ਵੇਲੇ ਬਹੁਤ ਸਾਰੀਆਂ ਸਾਡੀਆਂ ਧੀਆਂ ਪੈਣਾ ਨੇ ਬਲੀਦਾਨ ਦਿੱਤਾ ਪਰੋ ਬੇਨਾਮ ਰਹੀਆਂ ਕਿਸੇ ਨੂੰ ਪਤਾ ਨਹੀਂ ਹੁਣਾ ਉਹਨਾਂ ਦੇ ਨਾਮ ਵੀ ਇੱਥੇ ਮੈਨੂੰ ਸੁਰਜੀਤ ਪਾਤਰ ਦੀ ਇੱਕ ਗੱਲ ਯਾਦ ਆਉਂਦੀ ਹੈ ਕਿ ਇੰਨਾ ਹੀ ਬਹੁਤ ਹੈ ਕਿ ਮੇਰੇ ਖੂਨ ਨੇ ਰੁੱਖ ਸਿੰਜਿਆ ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ ਸੋ ਔਰਤਾਂ ਭੈਣਾਂ ਧੀਆ ਮਾਵਾਂ ਇਹ ਸਾਰੀਆਂ ਪਿੱਛੇ ਰਹਿ ਕੇ ਰੁੱਖ ਸਿੰਜਦੀਆਂ ਨੇ ਤੇ ਉਹਨਾਂ ਦੇ ਨਾਮ ਅੱਗੇ ਨਹੀਂ ਆਉਂਦੇ ਪੰਜਾਬ ਸਰਕਾਰ ਇਹ ਹੀ ਕੋਸ਼ਿਸ਼ ਕਰਦੀ ਹੈ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਅੱਗੇ ਲੈ ਕੇ ਆਈਏ ਉਹਨਾਂ ਨੂੰ ਨਾਮ ਦਈਏ ਸਮਾਜਿਕ ਸੁਰੱਖਿਆ ਔਰਤ ਤੇ ਬਾਲ ਵਿਕਾਸ ਵਿਭਾਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਜਿਹੇ ਨੀਕਾ ਉਪਰਾਲੇ ਕਰ ਰਿਹਾ ਜੋ ਮੈਂ ਇੱਥੇ ਥੋੜੇ ਜਿਹਾ ਸਮੇਂ 'ਚ ਦੱਸਾਂਗੀ ਅਸੀਂ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੱਬ ਖੋਲਣ ਜਾ ਰਹੇ ਹਾਂ ਜਿੱਥੇ ਕਿ ਔਰਤਾਂ ਨੂੰ ਉਹਨਾਂ ਦੇ ਹੁਨਰ ਦੀ ਸਿਖਲਾਈ ਦਿੱਤੀ ਜਾਏਗੀ ਜਿੱਥੇ ਕਿ ਔਰਤਾਂ ਦਾ ਟੈਲੈਂਟ ਲੱਭਿਆ ਜਾਏਗਾ ਜਿੱਥੇ ਔਰਤਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਹਨਾਂ ਦੀ ਗੱਲ ਸੁਣੀ ਜਾਏਗੀ ਸਰਕਾਰ ਤੱਕ ਪਹੁੰਚਾਈ ਜਾਏਗੀ ਸੋ ਇਹੋ ਜਿਹੇ 16 ਜਿਹੜੇ ਡਿਸਟ੍ਰਿਕਟ ਹੱਬ ਅਸੀਂ ਸਥਾਪਿਤ ਕਰਨ ਜਾ ਰਹੇ ਹਾਂ ਔਰ ਪਿਛਲੇ ਕੁਝ ਮਹੀਨਿਆਂ ਦੇ ਦੌਰਾਨ ਸਾਡੇ ਕੋਲ ਅਜਿਹੇ ਮਾਵਾ ਸੀ ਜਿਨ੍ਹਾਂ ਦੇ ਦੂਜੀ ਬੇਟੀ ਜਿਹੜੀ ਹੈ ਦੂਜਾ ਬੱਚਾ ਉਹ ਇੱਕ ਲੜਕੀ ਪੈਦਾ ਹੁੰਦੀ ਹੈ ਉਹਨਾਂ ਨੂੰ ਅਸੀਂ 6000 ਦੇ ਤੌਰ ਤੇ ਇੱਕ ਵਿੱਤੀ ਸਹਾਇਤਾ ਜਿਹੜੀ ਦਿੱਤੀ ਔਰ ਕੁੱਲ 42 ਕਰੋੜ ਦੀ ਵਿੱਤੀ ਸਹਾਇਤਾ ਪੰਜਾਬ ਸਰਕਾਰ ਵੱਲੋਂ ਇਹੋ ਜੀਆਂ ਮਾਵਾਂ ਨੂੰ ਅਸੀਂ ਦਿੱਤੀ ਹੈ ਇਸ ਤੋਂ ਬਿਨਾ ਕੁਝ ਹੋਰ ਇੰਪੋਰਟੈਂਟ ਗੱਲਾਂ ਕੇਂਦਰ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਕਪੋਸ਼ਿਤ ਬੱਚੇ ਬਹੁਤ ਨੇ ਮੌਲ ਨਰਿਸ਼ਟ ਬੱਚੇ ਨੇ ਜਿਨ੍ਹਾਂ ਰੂਕੇ ਸਿਹਤ ਜਿਹੜੀ ਉਹ ਮਿਆਰ ਤੋਂ ਥੱਲੇ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਹੇਠ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਜਿਹੜਾ ਬੱਚਿਆਂ ਨੂੰ ਦਿੰਦੇ ਆ ਸਾਡੀਆਂ ਆਂਗਣਵਾੜੀ ਵਰਕਰਸ ਪਹੁੰਚਾਉਂਦੀਆਂ ਨੇ। ਉਹ 2 ਸਾਲ ਦੌਰਾਨ ਦੇਖੀ ਇੱਕ ਵੱਡੀ ਗਰਾਵਟ ਜਿਹੜੀ ਕਪੋਸ਼ਿਤ ਨਾਲ ਸ਼ਿਕਾਰ ਬੱਚਿਆਂ ਦੇ ਵਿੱਚ ਲੈ ਕੇ ਆਂਦੀ ਹੈ ਸੋ ਇਹ ਖੁਲਾਸਾ ਸੈਂਟਰ ਗਵਰਨਮੈਂਟ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਕਪੋਸ਼ਿਤ ਬੱਚਿਆਂ ਦੇ ਵਿੱਚ ਬਹੁਤ ਵੱਡੀ ਗ੍ਰਾਵਟ ਆਈ ਹੈ ਸੋ ਇਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਸਾਰਾ ਕੁਝ ਕੀਤਾ ਔਰ ਅੱਗੋਂ ਜੋ ਅਸੀਂ ਕਰਨ ਜਾ ਰਹੇ ਹਾਂ ਉਹਦੇ ਵਿੱਚ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗੀ ਕਿ ਸਾਡੀਆਂ ਬਹੁਤ ਸਾਰੀਆਂ ਬੱਚੀਆਂ ਗਰੀਬ ਘਰਾਂ ਚੋਂ ਜਿਹੜੀਆਂ ਕਿ 10ਵੀਂ ਜਾਂ 12ਵੀਂ ਦੀ ਪੜ੍ਹਾਈ ਕਰਕੇ ਘਰਾਂ ਤੱਕ ਸੀਮਤ ਰਹਿ ਜਾਂਦੀਆਂ ਨੇ ਸੋ ਉਹਨਾਂ ਲਈ ਕੋਈ ਪਲੇਸਮੈਂਟ ਕੈਂਪ ਕੋਈ ਉਹਨਾਂ ਲਈ ਰੋਜ਼ਗਾਰ ਕੈਂਪ ਸਾਡਾ ਵਿਭਾਗ ਜਿਹੜਾ ਲਾਉਣਾ ਚਾਹੁੰਦਾ ਉਹਦੇ ਲਈ ਅਸੀਂ ਤੁਹਾਡੀ سپورਟ ਦੀ ਸਾਨੂੰ ਲੋੜ ਹੈ ਸੋ ਅੰਤ ਵਿੱਚ ਮੈਂ ਬਹੁਤਾ ਸਮਾਂ ਨਾ ਲੈਂਦੀ ਹੋਈ ਆਪਣੀਆਂ ਬੱਚੀਆਂ ਲਈ ਇੱਕ ਦੋ ਲਾਈਨਾਂ ਬੋਲਾਂਗੀ ਜੋ ਸੁਖਿੰਦਰ ਅੰਮ੍ਰਿਤ ਜੋ ਕਿ ਸਾਡੀ ਬਹੁਤ ਹੀ ਅੱਛੀ ਪੋਇਟ ਪੰਜਾਬ ਦੀ ਉਸ ਦੀਆਂ ਲਿਖੀਆਂ ਹੋਈਆਂ ਨੇ ਔਰ ਮੈਨੂੰ ਚੰਗੀਆਂ ਲੱਗਦੀਆਂ ਨੇ ਕਿਉਂਕਿ ਤੀਆਂ ਨੂੰ ਉਤਸ਼ਾਹ ਦਿੰਦੀਆਂ ਨੇ ਤੀਆਂ ਦੇ ਰਾਹ ਰਸ਼ਨਾਉਂਦੀਆਂ ਨੇ ਸੁਪਵਰਿਆਂ ਦੀ ਹਰ ਇੱਕ ਮਹਿਫਿਲ ਵਿੱਚ ਇਹ ਹੀ ਮੁੱਦਾ ਉਠਾਉਂਦੀ ਹੈ ਪਵਰਿਆਂ ਦੀ ਹਰ ਇੱਕ ਮਹਿਫਿਲ ਇਹ ਹੀ ਮੁੱਦਾ ਉਠਾਉਂਦੀ ਹੈ ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ ਕਿ ਬਾਗਾਂ ਵਿੱਚ ਕੋਇਲ ਦੀ ਕੋਈ ਆਵਾਜ਼ ਕਿਉਂ ਹੋਵੇ ਤੂੰ ਇਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ ਚੁਕੇ ਕਿਉਂ ਸਿਰ ਤੇਰਾ ਨੀਵੀਂ ਤੇਰੀ ਪਰਵਾਸ ਕਿਉਂ ਹੋਵੇ ਸੋ ਅਸੀਂ ਪੰਜਾਬ ਸਰਕਾਰ ਹਮੇਸ਼ਾ ਹੀ ਆਪਣੀਆਂ ਧੀਆਂ ਦੀ ਪ੍ਰਵਾਜ਼ ਨੂੰ ਹੋਰ ਉਚੇਰੀ ਲਜਾਣਦੇ ਰਹੀ ਹਮੇਸ਼ਾ ਹੀ ਯਤਮਸ਼ੀਲ ਰਹੇਗੀ